ਅੱਛਾ, ਮੈਂ ਹੋ ਸਕਦਾ ਮੈਂ ਅਪਲੋਡ ਕਰਦਾ YouTube ਤੇ। ਮੇਰੀ ਮੰਮੀ ਮੇਰੀ ਵੀਡੀਓ ਖਰਾਬ ਕਰਨ ਲਈ। ਮੈਂ ਸਾਗ ਨਹੀਂ ਖਾਣਾ, ਮੇਰੀ ਤੁੰਨੀ ਹਰੀ ਹੋ ਚੁੱਕੀ ਹੈ। ਬਿਨਾਂ ਸ਼ੀਸ਼ੇ ਦੀ ਇੰਨੀ ਸੋਹਣੀ ਦਸਤਾਰ ਕੋਈ ਕਿੱਦਾਂ ਸਜਾ ਸਕਦਾ ਹੈ? ਜਸਮੀਤ ਕੌਰ ਸਜਾ ਸਕਦੀ ਹੈ, ਪਰ ਇਹ ਨਹੀਂ ਮੈਨੂੰ ਵਧੀਆ ਲੱਗਦਾ ਚੁੰਝ ਜਿਹੀ।
ਚਾਹ ਚੂਰੀ ਬੰਦ ਕਰ।
ਇੱਕ ਸਾਡੀ ਮੰਮੀ ਹੈ ਨਾ ਜਿਹੜੀ, ਮੇਰੀ ਮੰਮੀ ਮੇਰੀ ਵੀਡੀਓ ਖਰਾਬ ਕਰਨ ਲਈ ਹੀ ਇਸ ਦੁਨੀਆ ਤੇ ਆਏ ਨੇ ਔਰ ਆਰਾਮ ਕਰਨ ਲਈ।
ਚਾਹ ਚੂਰੀ ਬੰਦ ਕਰ। ਸਾਗ ਖਾ ਲੋਗੇ?
ਨਹੀਂ, ਮੈਂ ਸਾਗ ਨਹੀਂ ਖਾਣਾ, ਮੇਰੀ ਤੁੰਨੀ ਹਰੀ ਹੋ ਚੁੱਕੀ ਹੈ।
ਦਾਲ, ਮੈਂ ਦਾਲ ਬਣਾਣੀ ਲਾਲ ਪੀਲੀ।
ਨਹੀਂ, ਮੇਰਾ ਮਨ ਹੀ ਨਹੀਂ ਕਰ ਰਿਹਾ ਰੋਟੀ ਸਬਜ਼ੀ ਖਾਣ ਦਾ, ਕੁਝ ਵੱਖਰਾ ਖਾਵਾਂਗੇ ਅੱਜ, ਵੱਖਰਾ। ਮੈਂ ਕੱਲ ਕਲੀਨਿੰਗ ਵਾਲੀ ਵਲੌਗ ਕੀ ਪਾਇਆ ਹੈ। ਮੰਮੀ, ਆਵਾਜ਼ ਘੱਟ ਕਰੋਗੇ?
ਆਈ ਕੁਛ ਵਿਊ ਵੀ।
ਉਹ ਛੱਡੋ, ਵਿਊ ਤੇ ਆਏ ਉਹਦੇ ਤੇ, ਬਟ ਮੈਂ ਕਲੀਨਿੰਗ ਵਾਲਾ ਵਲੌਗ ਪਾਇਆ ਐਂਡ ਮੇਰੀ ਮੰਮੀ ਇੰਨੀ ਦੀਵਾਨੀ ਹੋ ਗਈ ਹੈ, ਉਹੀ ਵਲੌਗ ਵੇਖੀ ਜਾਂਦੀ ਹੈ। ਮੈਨੂੰ ਤਾਂ ਇੰਨਾ ਵਧੀਆ ਵੀ ਨਹੀਂ ਲੱਗਾ, ਬੋਰਿੰਗ ਲੱਗਾ ਮੈਨੂੰ ਖੁਦ ਨੂੰ ਹੀ। I'm a self critic person, but ਹੈ
ਵਿਊ ਕਿੰਨੇ ਆਏ ਕਲੀਨਿੰਗ ਵਾਲੀ ਦੇ?
ਉਹ ਤੇ ਪਤਾ ਨਹੀਂ ਅਚਾਨਕ ਹੀ ਆ ਗਏ ਉੱਤੇ ਨਾ। ਸਿਲਾਈ ਕਿੱਥੇ ਆ?
ਮੈਂ ਤਾਂ ਮਾਲਾ ਨਹੀਂ ਚਾਇਆ ਅੱਜ।
ਤੁਸੀਂ?
ਹਾਂ।
ਅੱਛਾ, ਮੈਂ ਕਿਹਾ ਹੈ।
ਬੂਆ ਤੋਂ
ਅਰੇ, ਡੈਡੀ ਕੋ ਸੀ ਨਾ ਸਿਲਾਈ। ਮੇਰੀ ਵੀਡੀਓ ਚੱਲ ਰਹੀ ਆ, ਹੋ ਸਕਦਾ ਮੈਂ ਅਪਲੋਡ ਕਰਦਾ YouTube ਤੇ।
ਦੱਸਣਾ ਚਾਹੀਦਾ ਚਾਲੂ ਕਰਨ ਤੋਂ ਪਹਿਲਾਂ ਕਿ ਮੰਮਾ ਚੁੱਪ ਰਹੋ।
ਚੁੱਪ ਰਹੋ ਨਹੀਂ ਕਿਹਾ ਮੈਂ, ਇਹ ਤੇ ਮੈਂ ਕਿਹਾ ਹੀ ਨਹੀਂ ਤੁਹਾਨੂੰ ਕਿ ਤੁਸੀਂ ਚੁੱਪ ਰਹੋ। ਸੋ ਆਪਾਂ ਲੱਭ ਰਹੇ ਹਾਂ ਸਿਲਾਈ, which is a big task for me. Oh wow, ਇੱਥੇ ਇੱਕ ਟੇਢੀ ਮੇਢੀ ਜਿਹੀ ਸਿਲਾਈ ਲੱਭ ਗਈ ਹੈ ਮੈਨੂੰ। ਇਹਨੂੰ ਮੈਂ ਥੋੜਾ ਜਿਹਾ ਵਾਸ਼ ਕਰ ਲਾਂਗੀ because you never know, and then ਆਪਾਂ ਕਰਾਂਗੇ ਆਪਣੇ ਕੇਸ ਸਹੀ, because because ਆਪਾਂ ਹਮੇਸ਼ਾ ਵਧੀਆ ਲੱਗਣੇ ਚਾਹੀਦੇ ਆ। ਸੋ ਯਾ, ਮੈਂ ਕਿਉਂਕਿ ਇੱਥੇ ਸ਼ੀਸ਼ੇ ਦੀ ਅਵੇਲੇਬਿਲਿਟੀ ਨਹੀਂ ਆ, ਸ਼ੀਸ਼ਾ ਹੈ ਇੱਕ ਜਗ੍ਹਾ ਵਾਸ਼ਰੂਮ ਦੇ ਇੱਧਰ ਆ ਸਾਈਡ ਤੇ ਇੱਥੇ, ਬਟ ਉੱਥੇ ਖਲੋ ਕੇ ਮੈਨੂੰ ਦਸਤਾਰ ਸਜਾਉਣੀ ਵਧੀਆ ਨਹੀਂ ਲੱਗਦੀ। ਸੋ ਮੈਂ ਬੈਠ ਕੇ ਹੀ ਬਿਨਾਂ ਸ਼ੀਸ਼ੇ, ਬਿਨਾਂ ਫੋਨ, ਬਿਨਾਂ ਕੈਮਰੇ ਦੇ ਆਪਣੀ ਦਸਤਾਰ ਸਜਾਉਂਦੀ ਹਾਂ। ਸੋ ਇਸ ਲਈ ਜੇ ਕਿਸੇ ਦੀ ਲੜ ਇੱਧਰ ਉੱਧਰ ਹੋਏ ਹੋਣ ਤਾਂ ਤੁਸੀਂ ਸਮਝ ਸਕਦੇ ਹੋ, it's because of ਨੋ ਸ਼ੀਸ਼ਾ। ਵੈਸੇ ਵੀ ਕਈ ਨਿਹੰਗ ਸਿੰਘ ਵਿਦਆਊਟ ਸ਼ੀਸ਼ਾ ਹੀ ਸਜਾਉਂਦੇ ਆ, ਜੋ ਮੈਂ ਸੁਣਿਆ ਬੈਠ ਕੇ, ਔਰ ਮੈਂ ਵੀ ਬੈਠ ਕੇ ਸਜਾਉਂਦੀ ਹਾਂ। ਸੋ ਟੈਲੈਂਟ। ਐਨੀਵੇ, ਮਹਾਰਾਜ ਦੀ ਕਿਰਪਾ ਹੈ। ਹੁਣ ਆਪਾਂ ਤੇ ਹੋ ਗਏ ਤਿਆਰ। ਅੱਜ ਤਾਂ ਮੈਂ ਬਹੁਤ ਜਲਦੀ ਤਿਆਰ ਹੀ ਤਿਆਰ ਹੋ ਗਈ ਸੀ। ਐਂਡ ਇੱਥੇ ਹੋ ਰਹੀ ਹੈ ਗੱਡੀ ਸਾਫ਼, ਗੱਡੀ ਸਾਫ਼ ਹੋ ਰਹੀ ਹੈ ਗਾਈਜ਼। ਧੁੱਪ ਨਿਕਲੀ ਹੈ ਐਂਡ ਮੌਸਮ ਠੀਕ ਹੈ ਵੈਸੇ, ਠੰਡ ਨਹੀਂ ਹੈ। ਤੇ ਮੈਂ ਜੈਕਟ ਐਵੇਂ ਇੰਨੀ ਵੱਡੀ ਪਾ ਲਈ ਹੈ, ਮੈਂ ਲਾਹ ਦਿੰਨੀ, ਮੈਂ ਛੋਟੀ ਜੈਕਟ ਪਾ ਲੈਣੀ ਫਿਰ। ਹਾਂ, ਹਲਕੀ ਪਾਣੀ ਕੋਈ। ਯਾਰ, ਮੇਰੇ ਨਾ ਬਹੁਤ ਕੇਸ ਆ ਮੈਨੂੰ, ਟੂ ਬੀ ਓਨੈਸਟ ਮੇਰੇ ਕੇਸ ਕੁਝ ਜ਼ਿਆਦਾ ਹੀ ਨੇ। ਮੈਨੂੰ ਸਾਈਡਾਂ ਤੇ ਵੀ ਇੱਥੇ ਬਹੁਤ ਕੇਸ ਨੇ।
ਮੇਰਾ ਭਰਾ ਤੇ ਮੈਨੂੰ ਕਈ ਵਾਰੀ ਤੰਗ ਕਰਦਾ ਕਿ ਦਾੜੀ ਆਉਣ ਵਾਲੀ ਹੈ, ਬਟ ਐਨੀਵੇ, ਜਾ ਵੀ ਗਈ ਤੇ ਕੀ ਕਰ ਸਕਦੇ ਹਾਂ ਆਪਾਂ, ਮਹਾਰਾਜ ਦੀ ਦੇਣ। ਤੇ ਹਾਂ, ਬਟ ਜਦੋਂ ਦਸਤਾਰ 'ਚ ਤਾਂ ਨਿਕਲਦੀ ਹੈ ਨਾ, ਨਿਕਲਦੇ ਕੇਸ, ਤਾਂ ਮੈਨੂੰ ਹੁੰਦਾ ਕਿ ਮੈਂ ਕੀ ਕਰਾਂ। ਅਜੇ ਤਾਂ ਬਲੂ ਦਸਤਾਰ ਦਾ ਕੱਪੜਾ ਰੀਲੀ ਲਾਈਕ, ਇਹ ਵਧੀਆ ਹੈ, ਬਹੁਤ ਸੈੱਟ ਹੈ। ਕਈ ਦਸਤਾਰਾਂ ਦੀ ਤਾਂ ਬਹੁਤ ਹੀ ਕੱਪੜੇ ਅਜੀਬ ਗਰੀਬ ਹੁੰਦੇ ਆ। ਹਾਲਾਂਕਿ ਮੈਂ ਫੁੱਲ ਵੋਇਲ ਫੁੱਲ ਵੋਇਲ ਜਾਂ ਫੁੱਲ ਵੈਲ ਜੋ ਵੀ ਹੁੰਦਾ, ਮੈਂ ਉਹੀ ਲੈਂਦੀ ਹਾਂ। ਐਫ ਚੁਹੱਤਰ ਬਹੁਤ ਹਲਕਾ ਹੁੰਦਾ ਹੈ ਤੇ ਜਿਹੜੇ ਦੂਜੇ ਹੁੰਦੇ ਕੋਈ ਵੀ। ਮੰਮੀ, ਦੂਜਾ ਕਿਹੜਾ ਕੱਪੜਾ ਹੁੰਦਾ ਪੱਗ ਵਾਲਾ? ਰੂਬੀਆ, ਉਹ ਵੀ ਮੈਂ ਨਹੀਂ ਲੈਂਦੀ। ਤੇ ਇੱਕ ਹੋਰ ਕਿਹੜਾ ਹੁੰਦਾ ਤਸਰ, ਜਿਹੜੇ ਨਿਹੰਗ ਸਿੰਘ ਮੋਸਟਲੀ ਸਜਾਉਂਦੇ, ਉਹ ਵੀ, ਉਹ ਤਾਂ ਬਹੁਤ ਹੀ ਮੁਸ਼ਕਿਲ ਹੈ, ਮੈਂ ਇੱਕ ਵਾਰੀ ਟਰਾਈ ਕੀਤਾ, ਉਹ ਦਸਤਾਰ ਨਹੀਂ ਮੈਂ ਸਜਾ ਸਕਦੀ, ਬਹੁਤ ਹੈਵੀ ਹੁੰਦੀ ਆ। ਇਹ ਮੈਂ ਕੱਟ ਕੇ ਸਜਾਉਂਦੀ ਹਾਂ, ਮੈਂ ਫੁੱਲ ਨਹੀਂ ਸਜਾਉਂਦੀ, which I really want to do, but ਫੁੱਲ ਸਜਾਣੀ ਉੱਤੇ ਹੱਥ ਨਹੀਂ ਬਹਿ ਰਿਹਾ ਮੇਰਾ। ਮੈਂ ਇੱਕ ਦੋ ਵਾਰੀ ਸਜਾਈ ਆ ਫੁੱਲ, ਉਸ ਤੋਂ ਇਲਾਵਾ ਮੈਂ ਕੱਟ ਕੇ ਸਿੰਗਲ ਹੀ ਸਜਾਉਂਦੀ ਹਾਂ। All right guys, I don't know ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਕਿ ਨਹੀਂ, ਕਿਉਂਕਿ ਉਹ ਥੱਲੇ ਹੈ ਨਾ microphone, I guess. But yeah, ਮੈਨੂੰ ਗਾਤਰਾ ਚੇਂਜ ਕਰਨਾ ਪਿਆ because ਮੇਰਾ ਬਲੈਕ ਗਾਤਰਾ ਅੱਜ ਸਮਹਾਉ ਕਾਫੀ ਉਹ ਹੋ ਗਿਆ, ਫਟ ਗਿਆ। I don't know how, ਲੁੱਪੀ ਤੋਂ ਐਂਡ ਉੱਥੋਂ ਜਿੱਥੋਂ ਫੜਨਾ ਹੁੰਦਾ। ਹੁਣ ਆਪਾਂ ਚੇਂਜ ਕਰ ਰਹੇ ਹਾਂ ਜੈਕਟ।
ਚੱਲ ਫਿਰ ਕੀ ਕਰੀ ਜਾਂਦੇ ਹੋ?
Let's go. ਸੋਹਣੀ ਲੱਗ ਰਹੀ ਹੈ ਨਾ, ਨਾਟ ਬੈਡ। ਇਹ ਵਨ ਆਫ ਇਹ ਮੈਨੂੰ ਟੌਮੀ ਦੀ ਜੈਕਟ ਗਿਫਟ ਕੀਤੀ ਸੀ, ਪਤਾ ਤੁਹਾਨੂੰ? ਇਹ ਵੀ ਟੂ ਵੇ ਆ, ਦੋਵੇਂ ਸਾਈਡ ਪਾ ਸਕਦੇ ਤੁਸੀਂ। ਅੱਛਾ, ਮੈਂ ਇੱਕ ਹੋਰ ਗੱਲ ਜਾਣਨੀ ਸੀ। ਮੈਨੂੰ ਇੱਦਾਂ ਲੱਗਦਾ ਕਿ ਜਿਹੜੇ ਮੈਂ ਤਾਂ ਬੋਲ ਕੇ ਬੋਲਦੀ ਆ ਨਾ, ਲਾਈਕ ਇੰਪਰੋਮਪਟੂ, ਇਹ ਵਧੀਆ ਲੱਗਦਾ ਮੈਨੂੰ, ਨੈਚੁਰਲ। ਜਿਹੜਾ ਬੋਲ ਬੋਲ ਕੇ ਵੌਇਸ ਓਵਰ ਪਾਉਣਾ ਨਾ, ਉਹ ਮੁਸ਼ਕਿਲ ਆ ਕੰਮ। ਕਿਹੜਾ ਵਧੀਆ ਲੱਗਦਾ ਤੁਸੀਂ ਮੈਨੂੰ ਦੱਸੋ? ਇਹ ਜ਼ਿਆਦਾ ਵਧੀਆ ਜਾਂ ਵੌਇਸ ਓਵਰਸ ਜ਼ਿਆਦਾ ਵਧੀਆ ਜਾਂ ਫੁੱਲ ਵਲੌਗਿੰਗ ਜ਼ਿਆਦਾ ਵਧੀਆ, ਜਿਹ 'ਚ ਮੈਂ ਇੱਦਾਂ ਕੈਮਰਾ ਲੈ ਕੇ? ਪਰ ਉਹ ਹੁੰਦਾ ਨਹੀਂ, ਉਹ ਵੀ ਮੁਸ਼ਕਿਲ ਆ ਫੁੱਲ ਵਲੌਗ ਪਾਉਣਾ। But yeah, let me know, let me know. ਘਰੋਂ ਤਿਆਰ ਹੋ ਕੇ, ਬਕ ਬਕ ਕਰ ਕੁਰ ਕੇ ਆਪਾਂ ਪਹੁੰਚ ਗਏ ਸੀ ਨਵੇਂ ਘਰ, ਐਂਡ ਇੱਥੇ ਕੰਮ ਕੁਮ ਦੇਖਦੇ ਸੀ, ਹੋਰ ਜੋ ਵੀ ਗੱਲਬਾਤ ਕਰਨੀ ਸੀ ਕਰਦੇ ਸੀ। ਐਂਡ then ਇੱਥੇ ਇੱਕ ਦੋ ਘੰਟੇ ਸਪੈਂਡ ਕੀਤੇ ਆਪਾਂ, ਬਾਹਰ ਥੋੜ੍ਹੀ ਸੈਰ ਵੀ ਕੀਤੀ। यहाँ है ਆਮਲੇ ਕਾ, ਓ ਗੋਡ, ਇਹ ਮੇਰੇ ਖੜੇ ਖੜੇ ਸੀਨੇ ਡਿੱਗ ਰਹੇ। ਵਾਓ, ਅੱਜ ਲੋਕਾਂ ਨੇ ਸਨੋਫਾਲ ਦੇਖੀ ਹੈ, ਰੇਨਫਾਲ ਵੀ ਦੇਖੀ ਹੈ, ਅੱਜ ਮੈਂ ਦੇਖ ਰਹੀ ਹਾਂ ਇੱਥੇ ਆਮਲਾ ਫਾਲ। ਸੋ ਇਹ ਡਿੱਗਦੇ ਪਏ ਆ ਮੇਰੀ ਅੱਖਾਂ ਦੇ ਸਾਹਮਣੇ। ਆਹ ਵੇਖੋ, ਇੱਕ ਹੋਰ ਡਿੱਗਾ। I don't know if it's got recorded. ਗਿਰੋ, ਗਿਰੋ, ਗਿਰੋ।
This is right next to our flat. This is this is our home. This is the entrance of the building. And here we have the space. And we have Amle ka ped. Next, I don't know what that is. ਆਹ ਵੇਖੋ ਗਾਇਸ, ਆਹ ਰੁਕੋ, ਮੈਂ ਸਟਾਲ ਕਰ ਰਹੀ ਹਾਂ ਭੈਣ। ਠੀਕ ਹੈ, ਜਾਣ ਦੋ ਅੱਗੇ। ਆਹ ਕਿੰਨੀ ਖੁਸ਼ ਹੈ ਅੱਜ ਦੋਵੇਂ। Oh my god, oh my god, oh oh oh, oh, my favorite. ਦਿਲ ਜਿੱਤ ਲਿੱਤਾ ਅੱਜ ਤੁਸੀਂ ਮੰਮੀ ਜੀ। ਓ ਬਸ ਘਰੇ ਆਂਦੇ ਸਾਰ ਪਕੌੜੇ ਮਿਲ ਜਾਣ ਤੇ ਹੋਰ ਕੀ ਚਾਹੀਦਾ ਬੰਦੇ ਨੂੰ। ਇੰਨੇ ਕੁਰਕੁਰੇ ਪਕੌੜੇ ਐ, ਮਜ਼ਾ ਹੀ ਆ ਗਿਆ। And I love ਪਕੌੜੇ। I love fried food, which is not good. ਅਗਰ ਮੈਂ ਹੈਲਥ ਕੌਨਸ਼ੀਅਸ ਬਣਨਾ ਹੈ, ਅਗਰ ਮੈਂ ਜਿਮ ਜਾਣਾ ਹੈ, ਮੈਨੂੰ ਫਰਾਈਡ ਫੂਡ ਛੱਡਣਾ ਪਏਗਾ, which is a ਕਮਜ਼ੋਰੀ for me. ਮੈਂ ਮਿੱਠਾ ਛੱਡ ਸਕਦੀ ਹਾਂ, ਮੈਂ ਸਭ ਕੁਛ ਛੱਡ ਸਕਦੀ ਹਾਂ, ਪਰ ਤਲਿਆ ਹੋਇਆ ਖਾਣਾ, it's tough. I don't know why I like it so much. Anyway, let's see. Uh, I don't know ਆਵਾਜ਼ ਆ ਰਹੀ ਹੈ ਕਿ ਨਹੀਂ। ਬਹੁਤ ਕਰੰਚੀ ਆ। Loving it. Bread ਦੇ ਵੀ ਬਣਨ ਲੱਗੇ। ਪਕੌੜੇ ਖਾ ਕੇ ਆਪਾਂ ਫਿਰ ਚਲੇ ਗਏ ਸੀ ਅੰਮ੍ਰਿਤਸਰ ਮਾਰਕੀਟ 'ਚ, ਜਿੱਥੇ ਆਪਾਂ ਹਾਰਡਵੇਅਰ ਦੇ ਐਂਡ ਹੋਰ ਚੀਜ਼ਾਂ ਦੇਖਣੀਆਂ ਸੀ। ਐਂਡ ਵਾਪਸ ਆ ਕੇ ਮੈਂ ਤੇ ਕੁਛ ਛਕਿਆ because ਪਕੌੜੇ ਛਕੇ ਸੀ। That's it for today. See you in the next vlog.